ਗੱਲ ਕਰਾਂਗੇ Nooran Sisters ਦੀ। ਜੋਤੀ ਨੂਰਾਂ ਤੇ ਸੁਲਤਾਨਾ ਨੂਰਾਂ ਦੋਵੇਂ ਵੱਖ ਹੋ ਗਈਆਂ ਸੀ। ਜੋਤੀ ਨੂਰਾਂ ਦੇ ਐਕਸ ਹਸਬੈਂਡ ਕੁਨਾਲ, ਜੋ ਕਿ ਹੁਣ ਸੁਲਤਾਨਾ ਨੂਰਾਂ ਨੂੰ Manage ਕਰਨ ਲੱਗ ਗਏ ਸੀ, ਪਰ ਹੁਣ ਜਿਹੜੀ ਵੀਡੀਓ ਸਾਹਮਣੇ ਆ ਰਹੀਆਂ ਨੇ ਉਹ ਇਹ ਨੇ ਕਿ ਇਹਨਾਂ ਦੇ ਹੁਣ ਜਿਹੜੇ ਮੈਨੇਜਰ ਨੇ ਉਹ ਤੀਜੀ ਭੈਣ ਰਿਤੂ ਮੀਰ ਦੇ ਬਣ ਗਏ ਨੇ। ਜੀ ਹਾਂ, ਕੁਨਾਲ ਹੁਣ ਰਿਤੂ ਮੀਰ ਦੇ ਨਾਲ ਹੁੰਦੇ ਨੇ, ਉਹਨਾਂ ਨੇ ਸੁਲਤਾਨਾ ਦਾ ਸਾਥ ਵੀ ਛੱਡ ਦਿੱਤਾ ਹੈ। ਆਖਿਰਕਾਰ ਇਹ ਕੀ ਚੱਲ ਰਿਹਾ ਹੈ, ਇਹ ਤੇ ਵਕਤ ਆਉਣ ਤੇ ਹੀ ਪਤਾ ਲੱਗੇਗਾ। ਜੋ ਵੀਡੀਓ ਸਾਹਮਣੇ ਆਈਆਂ ਨੇ ਉਸ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਕੁਨਾਲ ਹੁਣ ਰਿਤੂ ਮੀਰ ਦੇ ਨਾਲ ਹੁੰਦੇ ਨੇ। ਰਿਤੂ ਦੀ ਲੜਾਈ ਹੋ ਚੁੱਕੀ ਹੈ ਦੋਵੇਂ ਭੈਣਾਂ ਦੇ ਨਾਲ। ਪਹਿਲੇ ਉਹ ਜੋਤੀ ਦੇ ਨਾਲ ਲਾਈਵ ਸ਼ੋਜ਼ ਲਾਣੇ ਸ਼ੁਰੂ ਕੀਤੇ ਸੀ, ਪਰ ਰਿਤੂ ਵੀ ਜੋਤੀ ਨੂਰਾਂ ਤੋਂ ਵੱਖ ਹੋ ਗਈ ਸੀ, ਸੁਲਤਾਨਾ ਨੂਰਾਂ ਵੀ ਵੱਖ ਹੋ ਗਈ ਹੈ ਤੇ ਹੁਣ ਜਿਹੜੇ ਕੁਨਾਲ ਨੇ ਉਹ ਰਿਤੂ ਦੇ ਨਾਲ ਸ਼ੋਜ਼ ਨੂੰ Manage ਕਰ ਰਹੇ ਨੇ। ਗੱਲ ਕਰਾਂਗੇ Nooran Sisters ਦੀ। ਜੋਤੀ ਨੂਰਾਂ ਤੇ ਸੁਲਤਾਨਾ ਨੂਰਾਂ ਦੋਵੇਂ ਵੱਖ ਹੋ ਗਈਆਂ ਸੀ। ਜੋਤੀ ਨੂਰਾਂ ਦੇ ਐਕਸ ਹਸਬੈਂਡ ਕੁਨਾਲ, ਜੋ ਕਿ ਹੁਣ ਸੁਲਤਾਨਾ ਨੂਰਾਂ ਨੂੰ Manage ਕਰਨ ਲੱਗ ਗਏ ਸੀ, ਪਰ ਹੁਣ ਜਿਹੜੀ ਵੀਡੀਓ ਸਾਹਮਣੇ ਆ ਰਹੀਆਂ ਨੇ ਉਹ ਇਹ ਨੇ ਕਿ ਇਹਨਾਂ ਦੇ ਹੁਣ ਜਿਹੜੇ ਮੈਨੇਜਰ ਨੇ ਉਹ ਤੀਜੀ ਭੈਣ ਰਿਤੂ ਮੀਰ ਦੇ ਬਣ ਗਏ ਨੇ। ਜੀ ਹਾਂ, ਕੁਨਾਲ ਹੁਣ ਰਿਤੂ ਮੀਰ ਦੇ ਨਾਲ ਹੁੰਦੇ ਨੇ, ਉਹਨਾਂ ਨੇ ਸੁਲਤਾਨਾ ਦਾ ਸਾਥ ਵੀ ਛੱਡ ਦਿੱਤਾ ਹੈ। ਆਖਿਰਕਾਰ ਇਹ ਕੀ ਚੱਲ ਰਿਹਾ ਹੈ, ਇਹ ਤੇ ਵਕਤ ਆਉਣ ਤੇ ਹੀ ਪਤਾ ਲੱਗੇਗਾ। ਜੋ ਵੀਡੀਓ ਸਾਹਮਣੇ ਆਈਆਂ ਨੇ ਉਸ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਕੁਨਾਲ ਹੁਣ ਰਿਤੂ ਮੀਰ ਦੇ ਨਾਲ ਹੁੰਦੇ ਨੇ। ਰਿਤੂ ਦੀ ਲੜਾਈ ਹੋ ਚੁੱਕੀ ਹੈ ਦੋਵੇਂ ਭੈਣਾਂ ਦੇ ਨਾਲ। ਪਹਿਲੇ ਉਹ ਜੋਤੀ ਦੇ ਨਾਲ ਲਾਈਵ ਸ਼ੋਜ਼ ਲਾਣੇ ਸ਼ੁਰੂ ਕੀਤੇ ਸੀ, ਪਰ ਰਿਤੂ ਵੀ ਜੋਤੀ ਨੂਰਾਂ ਤੋਂ ਵੱਖ ਹੋ ਗਈ ਸੀ, ਸੁਲਤਾਨਾ ਨੂਰਾਂ ਵੀ ਵੱਖ ਹੋ ਗਈ ਹੈ ਤੇ ਹੁਣ ਜਿਹੜੇ ਕੁਨਾਲ ਨੇ ਉਹ ਰਿਤੂ ਦੇ ਨਾਲ ਸ਼ੋਜ਼ ਨੂੰ Manage ਕਰ ਰਹੇ ਨੇ। ਗੱਲ ਕਰਾਂਗੇ Nooran Sisters ਦੀ। ਜੋਤੀ ਨੂਰਾਂ ਤੇ ਸੁਲਤਾਨਾ ਨੂਰਾਂ ਦੋਵੇਂ ਵੱਖ ਹੋ ਗਈਆਂ ਸੀ। ਜੋਤੀ ਨੂਰਾਂ ਦੇ ਐਕਸ ਹਸਬੈਂਡ ਕੁਨਾਲ, ਜੋ ਕਿ ਹੁਣ ਸੁਲਤਾਨਾ ਨੂਰਾਂ ਨੂੰ Manage ਕਰਨ ਲੱਗ ਗਏ ਸੀ, ਪਰ ਹੁਣ ਜਿਹੜੀ ਵੀਡੀਓ ਸਾਹਮਣੇ ਆ ਰਹੀਆਂ ਨੇ ਉਹ ਇਹ ਨੇ ਕਿ ਇਹਨਾਂ ਦੇ ਹੁਣ ਜਿਹੜੇ ਮੈਨੇਜਰ ਨੇ ਉਹ ਤੀਜੀ ਭੈਣ ਰਿਤੂ ਮੀਰ ਦੇ ਬਣ ਗਏ ਨੇ। ਜੀ ਹਾਂ, ਕੁਨਾਲ ਹੁਣ ਰਿਤੂ ਮੀਰ ਦੇ ਨਾਲ ਹੁੰਦੇ ਨੇ, ਉਹਨਾਂ ਨੇ ਸੁਲਤਾਨਾ ਦਾ ਸਾਥ ਵੀ ਛੱਡ ਦਿੱਤਾ ਹੈ। ਆਖਿਰਕਾਰ ਇਹ ਕੀ ਚੱਲ ਰਿਹਾ ਹੈ, ਇਹ ਤੇ ਵਕਤ ਆਉਣ ਤੇ ਹੀ ਪਤਾ ਲੱਗੇਗਾ। ਜੋ ਵੀਡੀਓ ਸਾਹਮਣੇ ਆਈਆਂ ਨੇ ਉਸ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਕੁਨਾਲ ਹੁਣ ਰਿਤੂ ਮੀਰ ਦੇ ਨਾਲ ਹੁੰਦੇ ਨੇ। ਰਿਤੂ ਦੀ ਲੜਾਈ ਹੋ ਚੁੱਕੀ ਹੈ ਦੋਵੇਂ ਭੈਣਾਂ ਦੇ ਨਾਲ। ਪਹਿਲੇ ਉਹ ਜੋਤੀ ਦੇ ਨਾਲ ਲਾਈਵ ਸ਼ੋਜ਼ ਲਾਣੇ ਸ਼ੁਰੂ ਕੀਤੇ ਸੀ, ਪਰ ਰਿਤੂ ਵੀ ਜੋਤੀ ਨੂਰਾਂ ਤੋਂ ਵੱਖ ਹੋ ਗਈ ਸੀ, ਸੁਲਤਾਨਾ ਨੂਰਾਂ ਵੀ ਵੱਖ ਹੋ ਗਈ ਹੈ ਤੇ ਹੁਣ ਜਿਹੜੇ ਕੁਨਾਲ ਨੇ ਉਹ ਰਿਤੂ ਦੇ ਨਾਲ ਸ਼ੋਜ਼ ਨੂੰ Manage ਕਰ ਰਹੇ ਨੇ।